ਚਲੋ ਜੀ, ਲੱਗ ਗਈ ਹੁਣ ਆਪਣੀ ਡਿਊਟੀ ਚਟਣੀ ਪਾਉਣ ਦੀ। ਆਪਾਂ ਨੇ ਲੈ ਲਏ ਪੰਜ ਕਿਲੋ, ਪੰਜ ਕਿਲੋ ਹੀ ਨਾ?
ਹਾਂਜੀ।
ਹਾਂ, ਪੰਜ ਕਿਲੋ ਲੈ ਲਏ ਆਪਾਂ ਨੇ ਅੰਬੀਆਂ ਬੜੀਆਂ ਬੜੀਆਂ ਚਟਨੀ ਵਾਲੀਆਂ। ਤੇ ਅੱਜ ਸਾਨੂੰ ਸਾਹਿਬ ਜੀ ਘਰੇ ਟੱਕਰ ਗਏ, ਸੋਚਿਆ ਆਪਾਂ ਬਣਾ ਲਈਏ ਹੁਣ ਚਟਨੀ। ਆਹ ਸਾਡਾ ਆਸ਼ਾ ਵੀ ਲੱਗਿਆ ਹੋਇਆ ਅੱਜ, ਕਹਿੰਦਾ ਮੈਂ ਵੀ ਲੱਗਣਾ ਨਾਲ। ਚਲੋ ਚਲੋ, ਕਰੋ ਕਰੋ ਕੰਮ, ਮੈਂ ਤੁਹਾਡੀ ਵੀਡੀਓ ਬਣਾਉਣੀ ਹੈ, ਤੁਸੀਂ ਕੰਮ ਕਰੋ, ਠੀਕ ਹੈ।
ਨਹੀਂ।
ਉਧਰ ਮੰਮੀ ਤੇ ਰਸ਼ਮੀਨ ਲੱਗੀਆਂ ਹੋਈਆਂ। ਇੱਧਰ ਸਾਡੀ ਪੱਖੀ ਲੱਗੀ ਹੋਈ ਹੈ, ਕਿਉਂਕਿ ਸਾਡਾ ਉਹ ਵਾਲਾ ਪੱਖਾ ਹੌਲੀ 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 ਚੱਲ ਰਿਹਾ ਹੈ, ਉਹ ਵਿਚਾਰਾ ਸਾਹਾਂ ਤੇ ਹੀ ਹੈ।
ਬੁੜਾ ਹੋ ਗਿਆ।
ਫਿਰ ਅਸੀਂ ਲਾ ਲਈ ਪੱਖੀ, ਕਿਉਂਕਿ ਆਸ਼ਾ ਨੂੰ ਲੱਗ ਰਹੀ ਹੈ ਬਹੁਤ ਜ਼ਿਆਦਾ ਗਰਮੀ ਤੇ ਕਹਿੰਦਾ ਗਰਮੀ ਬਹੁਤ ਹੈ।
ਪੂਰੀ ਰੱਖ ਦੇ
ਕ- ਮੈਂ ਕੱਟ ਦਿੰਦੀ ਹਾਂ, ਤੁਸੀਂ ਕੱਦੂਕਸ ਕਰ ਦਿਓ। ਹੈ ਤਾਂ ਮੈਂ ਕੱਟ ਦਿੰਦੀ ਹਾਂ।
ਦੇ ਲਓ ਜਿੱਦਾਂ ਕਰਨਾ।
ਉਹ ਠੀਕ ਹੈ।
ਔਰ ਫਿਰ ਅਸੀਂ ਬਾਕੀ ਬਾਅਦ ਚੋਂ
ਨਹੀਂ, ਮੈਂ ਵੀ ਕਰ ਲਵਾਂ ਮੜੀ ਜਿਹੀ ਪਰਾਂ ਨੂੰ ਹੋਵਾਂ।
ਹਾਂਜੀ, ਹੈਗੀਆਂ ਵਾਧੂ ਪਈਆਂ ਉਹਦੇ ਤੇ ਕੱਢ ਲੈ।
ਦਾਣੇ ਦਾਣੇ ਥੋੜਾ ਜਿਹਾ।
ਹੁਣ ਦੇਖਦੇ ਆ ਤੁਸੀਂ ਕਿੰਨੀਆਂ ਅੰਬੀਆਂ ਗੁਠਲੀਆਂ ਰੱਖਣੀਆਂ, ਤੁਸੀਂ ਕਿੰਨੀਆਂ ਅੰਬੀਆਂ ਛਿੱਲੋਗੇ, ਮੈਂ ਕਿੰਨੀਆਂ ਛਿੱਲੂੰਗੀ।
ਗੁਠਲੀਆਂ ਕਿਆ ਕਰਦਾ? ਮੈਂ ਕਿੰਨੀ ਹਿਲੂੰਗੀ ਫੁੱਟ ਵੱਧ।
ਮੈਂ ਸਾਰੇ ਸਾਰੇ ਛਿੱਲੂੰਗੀ।
ਚਲੋ ਫਿਰ
ਮੈਂ ਕਿੰਨੀਆਂ ਘਰੋੜ ਤੋਂ ਵੀ ਦੇਖਦੇ ਹਾਂ।
ਉਂਗਲੀ ਬਚਾਈ ਉਂਗਲੀ।
ਅੱਛਾ, ਬਚਾ ਕੇ ਕਰੀ। ਇਹਦੇ ਵਾਸਤੇ ਮਸਾਲੇ ਵੀ ਤਾਂ ਲਿਆਉਣੇ ਪੈਣੇ ਆ।
ਵੈਸੇ ਨਹੀਂ ਪੈਂਦਾ ਜੀ।
ਉਹ ਤਾਂ ਪਾਉਂਗੇ ਮੇਥੇ ਤੇ ਕਲੌਂਜੀ ਪਾ ਕੇ ਰੱਖ ਦੇਣੇ ਆ। ਉਹਦੇ ਬਾਅਦ ਫਿਰ ਆਪਾਂ ਉਹ ਕਰੂੰਗੇ।
ਤੇਲ ਵੀ ਤਾਂ ਪੈਂਦਾ ਹੁੰਦਾ।
ਆਹੋ, ਤੇਲ, ਲੂਣ, ਮੇਥੇ, ਕਲੌਂਜੀ ਪਾ ਕੇ।
ਜਿਹੜਾ ਕਾ ਲੋਹੇ ਦੇ ਚਾਕੂ ਨਾਲ ਕਾਲਾ ਹੋਊਗਾ, ਸਟੀਲ ਦਾ ਛਿੱਲੂਗਾ ਨਹੀਂ।
ਹਾਂ, ਰਹਿਣ ਤੋਂ ਤੁਸੀਂ ਆਹ ਲੈ ਲਓ, ਸਟੀਲ ਦਾ ਲੈ ਲਓ।
ਹੈ ਆ, ਮੇਰਾ ਤਾਂ ਹੀ ਨਹੀਂ ਹੋਇਆ।
ਹੋਰ
ਕਿੰਨਾ ਸਮੂਥ ਸਮੂਥ ਫੀਲ ਹੋ ਰਹੀ।
ਹਾਂ, ਫਿਰ ਦੇਖੀ ਕਿੰਨਾ ਹਰਾ ਹਰਾ ਤਾਂ ਹੈਗਾ। ਮੰਮੀ ਹੁਣ ਮੱਛੀ ਬਹੁਤ ਹੋ
ਦੋ ਮਿੰਟ ਬਹਿ ਜਾਓ ਜੀ, ਜਦੋਂ ਕੱਟਣੀ ਹੋ ਜਾਂਦੀ ਹੈ।
ਹੋ ਗਈ।
ਆਹ ਤਾਂ ਮੈਂ ਚੱਕ ਦਿੰਦੀ, ਇੱਧਰ ਹੋ ਜਾ।
हम अपना काम किसी पर नहीं छोड़ते।
ਗਰਮੀ ਹੋ ਬਹੁਤ।
ਗਰਮੀ ਕਿੱਥੇ ਹੈ?
ਬੋਲ ਨਾ ਬਿਬੜੀ ਜੀ।
ਨਾ।
ਆ ਤਾਂ ਦੋ ਪੱਕੇ ਲਾ ਤੈਨੂੰ ਲੱਗਣੀ।
ਉਹ ਕਿੱਥੇ ਜਾਂਦਾ ਹੈ? ਉਹਦਾ ਮੈਂ ਵਿਚਾਰਾ ਐ ਘੁੰਮਦਾ ਹੈ।
ਇੱਕ ਦਿਨ ਉਹ ਪਰਸੋਂ ਤੇ ਗੁਰਮੀਤ ਸਵਾਰ ਕੇ ਗਿਆ ਡੰਗਰਾਂ ਦੇ ਘਰ, ਮੈਂ ਕਿਹਾ ਜੀ ਤਾਰਾਂ ਹੀ
ਆ ਮੱਖੀਆਂ
ਨਹੀਂ,
ਕੱਢ ਦੋ, ਬਿਲੇ ਆਉਂਦਾ ਨਾ ਹਵਾ ਆਵੇ ਨਾ ਵਾਸਤਾ ਦੀ।
ਉਹ ਹੈ ਕਨੇ- ਉਹ ਕਹਿੰਦਾ ਉਹ ਕਹਿੰਦਾ ਉਹ ਹੈ ਉਹਦਾ ਕਨੈਕਸ਼ਨ।
ਆਹ ਤਾਂ ਲਾਉਂਦੇ ਨਹੀਂ ਅਸੀਂ, ਮੱਖੀਆਂ ਕਰਕੇ ਲਾਇਆ ਤਾਂ ਹੁਣ ਪੱਖੇ 'ਚ ਮੱਖੀਆਂ।
ਉਹ ਤਾਂ ਇੰਸਟਾਗ੍ਰਾਮ ਤੇ ਕਰਾਉਂਦਾ।
ਚਲੋ ਜੀ, ਆਪਣੀਆਂ ਅੰਬੀਆਂ ਹੋ ਗਈਆਂ ਸਾਰੀਆਂ ਕੱਦੂਕਸ਼, ਤੇ ਆਪਾਂ ਹੁਣ ਇਹਨਾਂ ਨੂੰ ਇਹਦੇ ਵਿੱਚ ਨਮਕ ਲਾ ਕੇ ਰੱਖ ਦਿੰਨੇ ਆ ਸ਼ਾਮ ਤੱਕ। ਜਿਹੜਾ ਇਹਨਾਂ ਦਾ ਪਾਣੀ ਹੋਊਗਾ ਉਹ ਸਾਰਾ ਬਾਹਰ ਆ ਜਾਊਗਾ, ਤੇ ਉਹ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹੋਰ ਨਿਚੋੜ ਕੇ ਬਿਲਕੁਲ ਫਿਰ ਇਹਦੇ ਵਿੱਚ ਮਸਾਲੇ ਪਾ ਕੇ ਰੱਖ ਦਾਂਗੇ। ਬਲੌਗ ਦੇ ਨਾਲ ਬਣੇ ਰਹੋ, ਦੇਖਿਓ ਤੁਸੀਂ ਅਸੀਂ ਅੰਬੀ ਦੀ ਚਟਨੀ ਨੂੰ ਕਿਵੇਂ ਰੱਖਦੇ ਹਾਂ। ਆਪਣੀਆਂ ਆਹ ਪੰਜ ਕਿਲੋ ਅੰਬੀਆਂ ਸੀ, ਡੇਢ ਕਿਲੋ, ਕਿਲੋ ਡੇਢ ਕਿਲੋ ਤਾਂ ਨਿਕਲਿਆ ਹੋਣਾ ਹੈ ਨਾ, ਬਾਕੀ ਗੁਠਲੀਆਂ ਛਿਲਕਾ ਜਿਹਾ ਨਿਕਲ ਗਿਆ।
ਹੂੰ ਸਾਢੇ ਤਿੰਨ ਕਿਲੋ ਰਹਿ ਗਏ।
ਸਾਢੇ ਕੁ ਤਿੰਨ, ਪੌਣੇ ਚਾਰ ਕਿਲੋ ਰਹਿ ਗਈਆਂ। ਬਹੁਤ ਐ ਸਾਡੇ ਕੋਲ ਪਈ ਆ ਪੁਰਾਣੀ ਚਟਣੀ ਵੀ, ਅਸੀਂ ਉਹ ਵੀ ਕਿਉਂ ਅਸੀਂ ਇੱਕ ਵਾਰ ਨਹੀਂ ਤਲਦੇ ਹੁੰਦੇ ਹੈਗੇ ਵੀ ਹੁਣ ਬਣਾਈ ਆ ਤਾਂ ਤਲ ਲਈ। ਅਸੀਂ ਇਹਨੂੰ ਪਾ ਕੇ ਅਚਾਰ ਵਾਂਗੂ ਰੱਖ ਦਿੰਦੇ ਹਾਂ, ਜਦ ਜੀ ਕਰਦਾ ਉਹਨੂੰ ਥੋੜ੍ਹੀ ਥੋੜ੍ਹੀ ਤਲ ਲੈਂਦੇ ਹਾਂ। ਸਾਡਾ ਮਤਲਬ ਜੇ ਤੁਸੀਂ ਪਿਛਲਾ ਵਲੋਗ ਦੇਖਣਾ ਹੈ, ਅਸੀਂ ਉਹਨੂੰ ਡਿਸਕ੍ਰਿਪਸ਼ਨ 'ਚ ਪਾ ਦਾਂਗੇ, ਅਤੇ ਜਾਂ ਤੁਸੀਂ ਪਿਛਲੇ ਵਲੋਗਾਂ 'ਚ ਜਾ ਕੇ ਦੇਖ ਲਿਓ। ਅਸੀਂ ਆਹ ਚਟਣੀ ਨੂੰ ਚਾਰ ਪੰਜ ਸਾਲ ਵੀ ਰੱਖ ਲੈਂਦੇ ਹਾਂ, ਆਹ ਖਰਾਬ ਨਹੀਂ ਹੁੰਦੀ। ਇਹਨੂੰ ਐਵੇਂ ਹੀ ਰੱਖ ਦੇਣਾ ਅਸੀਂ ਮਸਾਲੇ ਪਾ ਕੇ, ਜਦ ਤਲਣੀ ਆ ਫਿਰ ਆਪਾਂ ਇਹਦੇ ਵਿੱਚ ਮਿੱਠਾ ਜੀਰਾ ਜੋ ਵੀ ਪਾਉਣਾ ਹੈ ਉਹ ਪਾਵਾਂਗੇ। ਹੁਣ ਆਪਾਂ ਇਹਨੂੰ ਨਮਕ ਪਾ ਕੇ ਰੱਖ ਦਿੰਦੇ ਹਾਂ, ਕਿਉਂਕਿ ਜਿਹੜਾ ਵੀ ਇਹ 'ਚ ਇਹਦਾ ਪਾਣੀ ਐਕਸਟਰਾ ਹੋਊਗਾ ਉਹ ਸ਼ਾਮ ਤੱਕ ਸਾਰਾ ਨਿਕਲ ਜੂਗਾ। ਪਾਣੀ ਬਹੁਤ ਹੋ ਜਾਂਦਾ ਇਹਨਾਂ 'ਚ, ਜੇ ਐਵੇਂ ਹੀ ਪਾ ਦੋ ਨਾ ਫਿਰ ਉਹ ਖਰਾਬ ਹੋ ਜਾਂਦੀ ਹੈ ਚਟਣੀ, ਜੇ ਆ ਪਾਣੀ ਨਾ ਆਪਾਂ ਕੱਢੀਏ।
ਬੱਦਲ ਹੋ ਗਿਆ ਬਾਹਰ, ਬੱਦਲ।
ਅਤੇ ਨਾਲੇ ਜਦ ਉਹਨੂੰ ਤਲਦੇ ਆ ਫਿਰ ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਪਾਣੀ ਸੁੱਕਣ ਨੂੰ, ਨਾਲੇ ਜਿਹੜਾ ਉਹ ਪਾਣੀ ਹੁੰਦਾ ਕੱਚਾ ਜਿਹਾ ਉਹ ਫਿਰ ਚਟਣੀ ਖਰਾਬ ਕਰ ਦਿੰਦਾ। ਆਹ ਚਟਣੀ ਨੂੰ ਆਪਾਂ ਚਾਰ ਸਾਲ ਪੰਜ ਸਾਲ ਜਿੰਨੇ ਮਰਜ਼ੀ ਦੇ ਰੱਖ ਲਈਏ, ਆਹ ਖਰਾਬ ਨਹੀਂ ਹੁੰਦੀ ਹੈਗੀ। ਤੁਸੀਂ ਸਾਡੇ ਪਿਛਲੇ ਬਲੌਗਾਂ 'ਚ ਦੇਖਿਓ, ਅਸੀਂ ਚਟਣੀ ਜਿਹੜੀ ਰੱਖੀ ਹੋਈ ਸੀ ਪਹਿਲਾਂ ਵਾਲੀ ਉਹ ਕਿਵੇਂ ਤਲੀ ਸੀ। ਇਹਨੂੰ ਤਾਂ ਪਤਾ ਨਹੀਂ ਅਸੀਂ ਕਦੋਂ ਤਲਣਾ ਹੈ ਨਾ, ਆਪਾਂ ਨੇ ਬਸ ਉਹ ਬਣਾ ਕੇ ਰੱਖ ਦੇਣੀ ਹੈ। ਹੁਣ ਆਹ ਜਿਹੜੀ ਤਲੀ ਹੋਈ ਹੈ ਉਹ ਤੁਸੀਂ ਦੇਖ ਸਕਦੇ ਹੋ ਪਿੱਛੇ ਜਾ ਕੇ। ਇਹਨੂੰ ਵੀ ਜਿਸ ਦਿਨ ਅਸੀਂ ਤਲਾਂਗੇ ਉਸ ਦਿਨ ਤੁਹਾਨੂੰ ਦਿਖਾਵਾਂਗੇ। ਤਾਂ ਇਹ ਨਮਕ ਪਾਉਣ ਸਾਰ ਇਹਦਾ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਨੂੰ ਸਾਫ਼ ਕਰਕੇ ਪਹਿਲਾਂ ਇੱਕ ਵਾਰੀ ਹੈ ਨਾ ਫਿਰ ਰੱਖ। ਸਰਦਾਰ ਜੀ ਕਹਿੰਦੇ ਤੂੰ ਨਮਕ ਥੋੜ੍ਹਾ ਪਾਇਆ, ਆਪਾਂ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਮੈਂ ਕਿਹਾ ਚਲੋ ਹੁਣ ਤੁਸੀਂ ਆਪਣੀ ਕਰ ਲਓ ਕਾਰਾਗੀਰੀ ਇਹਦੇ ਪਰ। ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ ਢੱਕ ਕੇ ਧੁੱਪ ਦੇ ਵਿੱਚ, ਜਿਹੜਾ ਵੀ ਇਹਦਾ ਪਾਣੀ ਹੋਊਗਾ ਉਹ ਸਾਰਾ ਬਾਹਰ ਆ ਜਾਊਗਾ। ਬਸ ਜੀ ਬਹੁਤ ਹੈ, ਬਾਅਦ 'ਚੋਂ ਵੀ ਪਾਣੀ ਪਾਉਣਾ ਨਮਕ ਇਹਦੇ ਵਿੱਚ ਆਪਾਂ ਨੇ।
ਚਲੋ ਜੀ, ਆਪਾਂ ਹੁਣ ਇਹਨੂੰ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਅਸੀਂ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪਾ ਕੇ ਕਿਵੇਂ ਇਹਨੂੰ ਰੱਖਣਾ ਹੈ ਜੀ। ਆਪ ਲੋ ਜੀ, ਆਪਣੀਆਂ ਅੰਬੀਆਂ ਚੋਂ ਪਾਣੀ ਨਿਕਲ ਗਿਆ, ਇੰਨਾ ਪਾਣੀ ਨਿਕਲ ਗਿਆ। ਕੁਛ ਤਾਂ ਆਪਾਂ ਨੇ ਦੱਬ ਦੱਬ ਕੇ ਕੱਢ ਲਿਆ ਤੇ ਕੁਛ ਨਮਕ ਨਾਲ ਨਿਕਲ ਗਿਆ ਸੀਗਾ। ਆਹ ਦੇਖ ਲਓ ਕਿੰਨੀਆਂ ਕੁ ਹੋ ਗਈਆਂ ਆਪਣੀਆਂ ਅੰਬੀਆਂ, ਤੇ ਬਿਲਕੁਲ ਹੋ ਗਈਆਂ ਸੁੱਕੀਆਂ ਖੁਸ਼ਕ। ਤੇ ਆਪਾਂ ਨੇ ਦੱਬ ਦੱਬ ਕੇ ਇਹਨਾਂ ਦਾ ਪਾਣੀ ਸਾਰਾ ਕੱਢਤਾ, ਕਿਉਂਕਿ ਆਪਾਂ ਇਹ ਹੁਣ ਪਤਾ ਨਹੀਂ ਕਿੰਨੀ ਕੁ ਦੇਰ ਰੱਖਣੀ ਹੈ ਨਾ, ਖਰਾਬ ਨਾ ਹੋਵੇ, ਤਾਂ ਕਰਕੇ ਸਾਰਾ ਪਾਣੀ ਕੱਢਤਾ। ਤੇ ਹੁਣ ਹੁਣ ਆਪਾਂ ਆਹ ਪਾਣਾ ਪਾਣੀ ਕੱਢ ਲੈਂਦੇ ਆ ਕਿਸੇ ਭਾਂਡੇ 'ਚ। ਇਹਦੇ ਵਿੱਚ ਆਪਾਂ ਚਾਹੇ ਮਿਰਚਾਂ ਦਾ ਅਚਾਰ ਪਾ ਲਈਏ ਜਾਂ ਕੋਈ ਵੀ ਅਚਾਰ ਪਾ ਲਈਏ, ਕਿਉਂਕਿ ਇਹ ਹੈਗਾ ਖੱਟਾ ਤੇ ਨਮਕ ਵਾਲਾ ਪਾਣੀ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਇਹਨੂੰ ਪਾ ਲੈਂਦੇ ਹਾਂ ਮਸਾਲਾ ਤਾਂ ਪਾਉਣਾ ਹੀ ਇਹਦੇ ਵਿੱਚ ਹੋਰ ਵੀ ਤਾਂ। ਇਹਨੂੰ ਆਪਾਂ ਕਰ ਦਿੰਦੇ ਹਾਂ, ਰੱਖ ਦਿੰਦੇ ਹਾਂ ਇੱਧਰ, ਕਿਉਂਕਿ ਹੁਣ
ਮੰਮਾ, ਇਹਦੇ 'ਚ ਰਲਾ ਲੈਂਦੇ, ਨਾਲੇ ਖੁੱਲਾ ਭਾਂਡਾ ਤਾਂ।
ਇਹਦੇ ਵਿੱਚ ਨਿਕਲ ਜਾਣਾ ਸਾਰਾ ਲੂਣ ਮਿਰਚ ਨੀਚੇ। ਇਹਨੂੰ ਆਪਾਂ ਢੱਕ ਕੇ ਰੱਖਦੇ ਹਾਂ, ਇਹਨੂੰ ਪਾ ਕੇ ਦੇਖਾਂਗੇ, ਕਿਉਂਕਿ ਹੁਣ ਸਾਡਾ ਬਣ ਗਿਆ ਪ੍ਰੋਗਰਾਮ ਥੋੜ੍ਹਾ ਜਿਹਾ ਮਾਰਕੀਟ ਜਾਣ ਦਾ ਤੇ ਥੋੜ੍ਹਾ ਜਿਹਾ ਅਸੀਂ ਸਮਾਨ ਲੈ ਕੇ ਆਉਣਾ। ਤੇ ਮੈਂ ਸੋਚਿਆ ਪਹਿਲਾਂ ਇਹਨੂੰ ਰਲਾ ਦਈਏ, ਕਿਤੇ ਆ ਖਰਾਬ ਹੋ ਜੇ ਸਵੇਰ ਤੱਕ ਫਿਰ। ਤੇ ਇਹ ਪਾ ਲਏ ਆਪਾਂ ਨੇ, ਇਹ ਪਾ ਲੈਂਦੇ ਹਾਂ ਆਪਾਂ ਇਹਦੇ ਵਿੱਚ ਮੇਥੇ ਥੋੜ੍ਹੇ ਜਿਹੇ, ਡੇਢ ਡੇਢ ਕੁ ਸੌ ਗ੍ਰਾਮ ਮੇਥੇ ਆ ਬਸ। ਤੇ ਸੌ ਗ੍ਰਾਮ ਪਾ ਲਈ ਆਪਾਂ ਨੇ ਇਹਦੇ ਵਿੱਚ ਕਲੌਂਜੀ। ਨਮਕ ਇਹਦੇ ਵਿੱਚ ਆਪਾਂ ਨੇ ਪਾਇਆ ਹੋਇਆ, ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਬਿਲਕੁਲ ਥੋੜ੍ਹਾ ਜਿਹਾ ਨਮਕ। ਠੀਕ ਹੈ, ਇਹਦੇ ਵਿੱਚ ਨਮਕ, ਕਿਉਂਕਿ ਇਹਦੇ ਵਿੱਚ ਆਪਾਂ ਨੇ ਅੱਧੀ ਕੁ ਥੈਲੀ ਪਾਤੀ ਸੀ ਨਮਕ ਦੀ। ਥੋੜ੍ਹਾ ਜਿਹਾ ਕੁਛ ਤਾਂ ਪਾਣੀ ਨਿਕਲ ਗਿਆ, ਕੁਛ ਰਹਿ ਗਿਆ। ਬਾਕੀ ਅਸੀਂ ਜਦੋਂ ਮਤਲਬ ਇਹਨੂੰ ਤਲਦੇ ਹੁੰਦੇ ਹਾਂ, ਫਿਰ ਟੇਸਟ ਦੇਖ ਲੈਂਦੇ ਹਾਂ, ਜੇ ਘੱਟ ਨਮਕ ਹੈ ਤਾਂ ਫਿਰ ਹੋਰ ਵੀ ਪੈ ਜਾਊਗਾ ਬਾਅਦ 'ਚੋਂ। ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਚਮਚੇ ਨਾਲ ਤਾਂ ਕੋਈ ਹਿਸਾਬ ਕਿਤਾਬ ਨਹੀਂ ਆਉਣਾ, ਆਪਾਂ ਢੱਕਣ ਨਾਲ ਚੱਕੀ ਫੱਟੇ, ਸਾਨੂੰ ਜਾਣੇ ਦੀ ਵੀ ਕਾਹਲੀ ਹੈ। ਬਸ ਆਹ ਚੀਜ਼ਾਂ ਪਾ ਕੇ ਆਪਾਂ ਨੇ ਇਹਨੂੰ ਮਿਕਸ ਕਰ ਦੇਣਾ। ਲੋ ਜੀ, ਆਪਾਂ ਨੇ ਕਰ ਲਿਆ ਹੈ ਮਿਕਸ। ਇਹਦੇ ਵਿੱਚ ਆਪਾਂ ਮਿਰਚ ਨਹੀਂ ਪਾਉਂਦੇ। ਮਿਰਚ ਜਦੋਂ ਆਪਾਂ ਨੇ ਇਹਨੂੰ ਤਲਣਾ ਹੈ, ਆਪਾਂ ਫੇਰ ਮਿਰਚ ਪਾਉਂਦੇ ਹੁੰਦੇ ਹਾਂ, ਕਿਉਂਕਿ ਜਦੋਂ ਇਹਨੂੰ ਤਲਦੇ ਹਾਂ ਫਿਰ ਮਿਰਚ ਪਾਈ ਹੁੰਦੀ ਹੈ ਤਾਂ ਉਹ ਹੇਠਾਂ ਲੱਗਣ ਲੱਗ ਜਾਂਦੀ ਹੈ। ਜੇ ਪਾਣੀ ਹੋਈ ਕਾਲੀ, ਬਸ ਕਾਲੀ ਮਿਰਚ ਵੀ ਨਹੀਂ ਪਾਉਣੀ ਅਸੀਂ, ਆਹੀ ਮਿਕਸ ਕਰਕੇ ਨਾ ਐਵੇਂ ਰੱਖ ਦਿੰਦੇ ਹੁੰਦੇ ਹਾਂ। ਤੇ ਜਦ ਅਸੀਂ ਇਹਨੂੰ ਤਲਦੇ ਹਾਂ, ਚਾਹੇ ਆਪਾਂ ਹੁਣ ਛੇ ਮਹੀਨੇ ਤੱਕ ਤਲੀਏ ਜਾਂ ਸਾਲ ਤੱਕ ਤਲੀਏ, ਜਦ ਵੀ ਤਲੀਏ, ਪਰ ਹਾਲੇ ਸਾਡੇ ਕੋਲ ਪੁਰਾਣੀ ਪਈ ਅਸੀਂ ਉਹ ਤਲ ਲੈਣੀ ਹੈ ਪਹਿਲਾਂ।
ਤੇ ਫਿਰ ਆਪਾਂ ਇਹਦੇ ਵਿੱਚ ਹੋਰ ਜੋ ਵੀ ਕੁਛ ਪਾਉਣਾ ਹੈ ਨਾ, ਫਿਰ ਪਾ ਸਕਦੇ ਹਾਂ। ਜੀਰਾ ਵੀ ਆਪਾਂ ਫੇਰ ਪਾਵਾਂਗੇ ਇਹਦੇ ਵਿੱਚ। ਚਲੋ, ਆਪਾਂ ਨੇ ਕਰ ਲਿਆ ਮਿਕਸ ਤੇ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਦੋ ਚਾਰ ਕੁ ਲੌਂਗ ਪਾ ਦਿੰਦੇ ਹਾਂ। ਤੇ ਹੁਣ ਆਪਾਂ ਪਾਈਏ ਇਹਦੇ ਵਿੱਚ ਤੇਲ ਸਰ੍ਹੋਂ ਦਾ ਕਾੜ ਕੇ ਰੱਖਿਆ ਹੋਇਆ ਇਹ। ਹਾਂ, ਫਿਰ ਉਹ ਠੰਡਾ ਦਾ ਕਰਿਆ ਹੋਇਆ ਇਹ। ਕਾੜ ਕੇ ਆਪਾਂ ਇਹਨੂੰ ਠੰਡਾ ਕਰ ਲਿਆ, ਤਾਂ ਆਪਾਂ ਇਹਨੂੰ ਹੁਣ ਇਹਦੇ ਵਿੱਚ ਕਰ ਲਿਆ ਮਿਕਸ। ਆਪਾਂ ਨੇ ਡੱਬ ਆਪਾਂ ਨੇ ਡੱਬਾ ਧੋ ਕੇ ਸੁਕਾ ਲਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਤੇਲ। ਥੋੜ੍ਹਾ ਜਿਹਾ ਤੇਲ ਪਾ ਕੇ ਸਾਰੀਆਂ ਸਾਈਡਾਂ ਤੇ ਤੇਲ ਲਾ ਦੇਣਾ। ਆ ਮੇਰਾ ਐਕਸਪੀਰੀਅੰਸ ਹੈ, ਬਾਕੀ ਪਤਾ ਨਹੀਂ ਹੈ ਨਾ ਮਤਲਬ ਸਾਰੇ ਕਿਵੇਂ ਉਹ ਕਰਦੇ ਹੋਣੇ, ਪਰ ਆ ਮੇਰਾ ਐਕਸਪੀਰੀਅੰਸ ਹੈ, ਕਦੇ ਚੀਜ਼ ਖਰਾਬ ਨਹੀਂ ਹੋਈ ਹੈਗੀ ਐਵੇਂ ਕਰਕੇ। ਵਾਹਿਗੁਰੂ ਸੱਚੇ ਪਾਤਸ਼ਾਹ। ਬਸ ਜੀ, ਆਪਾਂ ਨੇ ਇਹਦੇ ਵਿੱਚ ਇਹਨੂੰ ਪਾ ਕੇ ਰੱਖ ਦੇਣਾ ਹੁਣ। ਬਸ ਇੰਨਾ ਕੁ ਕੰਮ ਹੈ ਆਪਣਾ ਚਟਣੀ ਦਾ। ਆਪਾਂ ਨੇ ਇਹਦੇ ਵਿੱਚ ਪਾ ਕੇ ਰੱਖਤੀ। ਬਸ ਜੀ, ਆਪਾਂ ਇਹਦੇ ਵਿੱਚ ਪਾ ਕੇ ਰੱਖਤੀ। ਇਹਦੇ ਵਿੱਚ ਆਪਾਂ ਨੇ ਹੋਰ ਕੋਈ ਵੀ ਕੁਛ ਨਹੀਂ ਕਰਨਾ ਹੈਗਾ ਜ਼ਿਆਦੇ, ਤੇ ਜ਼ਿਆਦਾ ਕੋਈ ਕੰਮ ਨਹੀਂ ਹੈਗਾ ਇਹਦੇ ਵਿੱਚ, ਬਸ ਜੋ ਵੀ ਹੈਗਾ ਕੁਛ। ਆਪਾਂ ਨੇ ਕਲੌਂਜੀ ਤੇ ਮੇਥੇ ਵੀ ਤਾਂ ਮਿਕਸ ਕਰੇ ਆ ਕਿਉਂਕਿ ਇਹ ਫਿਰ ਚੰਗੀ ਤਰ੍ਹਾਂ ਨਾ ਖਟਾਸ ਦੇ ਵਿੱਚ ਗਲ ਜਾਣੇ ਆ। ਫਿਰ ਜੇ ਆਪਾਂ ਟਾਈਮ 'ਤੇ ਪਾਈਏ ਤਾਂ ਫਿਰ ਉਹ ਕੱਚੇ ਜਿਹੇ ਰਹਿ ਜਾਂਦੇ ਆ, ਬੱਚੇ ਖਾਂਦੇ ਨਹੀਂ ਹੈਗੇ। ਅਸੀਂ ਇਹਨੂੰ ਤਲਦੇ ਹਾਂ, ਇਹਦੇ ਵਿੱਚ ਕਾਜੂ, ਦਾਖਾਂ, ਬਦਾਮ ਜੋ ਵੀ ਪਾ ਲਓ ਮਰਜ਼ੀ। ਤੇ ਇਹਦੇ ਉੱਪਰ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਤੇਲ। ਹਾਂਜੀ, ਨੂਣ ਨਾਲ ਕਰ ਦੇਣਾ ਕਵਰ। ਚਲੋ ਜੀ, ਆਪਾਂ ਹੁਣ ਇਹਨੂੰ ਦੋ ਤਿੰਨ ਦਿਨ ਧੁੱਪ 'ਚ ਰੱਖਾਂਗੇ ਤੇ ਸ਼ਾਮ ਨੂੰ ਚੱਕ ਲਿਆ ਕਰਾਂਗੇ। ਉਹ ਤੋਂ ਬਾਅਦ ਬਸ ਆਪਾਂ ਨੇ ਇਹਨੂੰ ਬੰਦ ਕਰਕੇ ਰੱਖ ਦੇਣਾ ਹੈ। ਬਸ ਇੰਨਾ ਕੁ ਆਪਣਾ ਕੰਮ ਹੈ। ਚਲੋ ਜੀ, ਆਪਾਂ ਪਸੀਨਾ ਆ ਰਿਹਾ ਬਹੁਤ ਜ਼ਿਆਦਾ ਤੇ ਹੁਣ ਆਪਾਂ ਚੱਲੇ ਐ ਮਾਰਕੀਟ। ਤੇ ਉਹ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਤਾਂ like, share, subscribe ਕਰ ਦਿਆ ਕਰੋ ਜੀ। ਤੇ ਆਪਣਾ ਹੁਣ ਬਣ ਗਿਆ, ਗਰਮੀ ਤਾਂ ਬਹੁਤ ਜ਼ਿਆਦਾ ਹੈ, ਬੱਦਲ ਹੋਇਆ ਹੋਇਆ ਪਰ ਮੀਂਹ ਨਹੀਂ ਪੈ ਰਿਹਾ ਹੈਗਾ। ਤੇ ਆਪਣਾ ਹੁਣ ਬਣ ਗਿਆ ਪਲਾਨ ਮਾਰਕੀਟ ਜਾਣ ਦਾ ਕਿ ਆਪਾਂ ਚਲੋ ਆਪਾਂ ਜਿਹੜਾ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਉਹ ਲੈ ਆਈਏ। ਤੇ ਦਿਨ 'ਚ ਤਾਂ ਸਾਰਾ ਦਿਨ ਜਾਣ ਨੂੰ ਦਿਲ ਨਹੀਂ ਕਰਦਾ ਗਰਮੀ 'ਚ ਕਿਤੇ, ਤੇ ਸ਼ਾਮ ਨੂੰ ਥੋੜ੍ਹਾ ਜਿਹਾ ਟਾਈਮ ਹੁੰਦਾ। ਹੁਣ ਟਾਈਮ ਹੋਣ ਵਾਲਾ ਹੈ ਸੱਤ ਵਜੇ ਦਾ, ਛੇ ਵੱਜ ਕੇ ਪੰਜਾਹ ਮਿੰਟ ਹੋ ਗਏ ਤੇ ਹੁਣ ਅਸੀਂ ਚੱਲੇ ਹਾਂ। ਬਸ ਜਿਵੇਂ ਹੈ ਸੀ, ਬੱਚੇ ਕਹਿੰਦੇ ਅਸੀਂ ਤਾਂ ਐਵੇਂ ਹੀ ਜਾਣਾ ਹੈ, ਅਸੀਂ ਕੱਪੜੇ ਨਹੀਂ ਚੇਂਜ ਕਰਨੇ, ਗਰਮੀ ਬਹੁਤ ਹੈ। ਤੇ ਹੁਣ ਤੁਹਾਨੂੰ ਜਾ ਕੇ ਮਿਲਦੇ ਹਾਂ ਮੋਰਿੰਡੇ। ਸਾਡੇ ਨਾਲ ਦੋ ਮੈਂਬਰਾਂ ਨੇ ਹੋਰ ਜਾਣਾ ਹੈ ਤੇ।
ਵੀ ਵੀਡੀਓ ਤੋਂ ਬਹੁਤ ਅਲਰਜੀ ਹੈ ਤੇ ਸ਼ਾਇਦ ਉਹ ਵੀਡੀਓ 'ਚ ਨਾ ਆਉਣ ਤੇ ਤੁਹਾਨੂੰ ਤਾਂ ਮਿਲਾ ਸਕਦੀ ਨਹੀਂ। ਆਪਾਂ ਚੱਲ ਪਏ ਹੁਣ ਘਰ ਤੋਂ ਤੇ ਆਪਾਂ ਹੋ ਗਏ ਗੱਡੀ 'ਚ ਛੇ ਮੈਂਬਰ।
ਦੇਖ।
ਗੱਡੀ ਆਪਣੀ ਹੈਗੀ ਆ ਪੰਜ ਸੀਟਰ, ਇੱਕ ਮੈਂਬਰ ਆਪਾਂ ਨੇ ਗੋਦੀ 'ਚ ਬਿਠਾ ਲਿਆ ਤੇ ਬਾਕੀ ਦੋ ਮੈਂਬਰ ਸਾਡੇ ਉਹ ਥੋੜੇ ਜਿਹੇ ਵੀਡੀਓ 'ਚ ਆਉਣ ਤੇ ਸੰਗਦੇ ਆ। ਉਹ ਕਹਿੰਦੇ ਸਾਨੂੰ ਥੋੜੀ ਜਿਹੀ ਇਨਫੈਕਸ਼ਨ ਹੈ ਵੀਡੀਓ ਤੇ, ਤਾਂ ਅਸੀਂ ਉਹਨਾਂ ਨੂੰ ਵਿੱਚ ਲੈ ਕੇ ਨਹੀਂ ਆ ਰਹੇ ਹੈਗੇ। ਆਸ਼ਵ ਨੂੰ ਦੇਖ ਲਓ, ਆਸ਼ਵ ਬੈਠਿਆ ਪਿੱਛੇ, ਦੋ ਮੈਂਬਰ ਆਪਣੇ ਹੋਰ ਆ ਪਿੱਛੇ, ਪੰਜ ਛੇ ਜਣੇ ਹੋ ਗਏ ਅਸੀਂ।
ਥੋੜੇ ਥੋੜੇ ਤਾਂ ਦਿਖ ਰਹੇ ਵਿੱਚ।
ਤੁਸੀਂ ਸਾਡੇ ਚੈਨਲ ਨੂੰ ਕਰ ਲਓ ਜਲਦੀ ਜਲਦੀ ਸਬਸਕ੍ਰਾਈਬ, ਫੁੱਲ ਵੀਡੀਓ ਵਾਚ ਕਰੋ ਤਾਂ ਕਿ ਸਾਡਾ ਵੀ ਚੈਨਲ ਜਲਦੀ ਜਲਦੀ ਮੋਨੋਟਾਈਜ਼ ਹੋ।
ਕੁੜੀ, ਇਹਦਾ ਨਾਮ ਕੀ ਬੀਟੀ? ਆਈ ਆ।
ਪੂਰੇ ਜ਼ਿਆਦਾ ਨੇੜੇ।
ਅਸੀਂ ਪਹੁੰਚ ਗਏ ਸੂਟਾਂ ਦੀ ਦੁਕਾਨ 'ਚ, ਪਰ ਸੂਟ ਹਾਲੇ ਤੱਕ ਕੋਈ ਨਹੀਂ ਪਸੰਦ ਆ ਰਿਹਾ ਹੈਗਾ। ਹੁਣ ਪਤਾ ਨਹੀਂ ਇਹਨਾਂ ਨੇ ਲੈਣਾ ਕਿ ਨਹੀਂ। ਸੰਡੇ ਕਰਕੇ ਮਾਰਕੀਟ ਵੀ ਸਾਰੀ ਪਈ ਹੈ ਬੰਦ, ਜਿੱਥੇ ਅਸੀਂ ਜਾਣਾ ਸੀ ਉਹ ਦੁਕਾਨਾਂ ਹੈਗੀਆਂ ਬੰਦ। ਹੁਣ ਆਪਾਂ ਆਏ ਨਵੀਂ ਸ਼ਾਪ 'ਚ, ਹੁਣ ਪਤਾ ਨਹੀਂ ਉੱਥੇ ਪਸੰਦ ਆਉਣੇ ਆ ਕਿ ਨਹੀਂ ਆਉਣੇ ਹੈਗੇ।
ਚਲੋ।
ਸੂਟ ਆਇਆ ਨਹੀਂ ਪਸੰਦ ਤੇ ਆਪਾਂ ਹੁਣ ਚੱਲੇ ਹਾਂ ਹੋਰ ਦੁਕਾਨ 'ਚ। ਚੋਰੀ ਚੋਰੀ ਆਪਾਂ ਨੇ ਵੀਡੀਓ ਬਣਾ ਲਈ ਹੈ, ਬਣਾਉਣ ਤਾਂ ਦਿੰਦੀ ਨਹੀਂ ਹੈਗੀ, ਕਹਿੰਦੇ ਸਾਡੀ ਵੀਡੀਓ ਨਾ ਬਣਾਈ।
ਅਸੀਂ ਕਹੀਏ ਨੇ ਬੂਟ ਲੈਣ ਗੱਡੀ ਕੱਢ ਲੈ ਜਾਂਦੇ ਉਧਰ ਨੂੰ ਹਨਾ।
ਹੁਣ ਆਪਾਂ ਇੱਕ ਆ ਗਏ ਹੋਰ ਦੁਕਾਨ 'ਚ, ਹੁਣ ਦੇਖਦੇ ਆ ਅੱਗੇ ਪਸੰਦ ਕਿ
ਗੱਡੀ ਲੈ ਕੇ ਲੰਘ ਜੂਗਾ ਉੱਧਰ।
ਹਾਂ, ਇਹ ਤਾਂ ਸੌਦੇ ਰੱਖ ਲੈਣੇ ਬਸ ਵੀ।
ਨਹੀਂ। ਆਹੀ ਸੂਟ ਉੱਥੇ ਰੋਜ਼ਾਂ 'ਚ ਪਏ ਐ।
ਹਾਂ ਫਿਰ। ਹਾਂ।
ਹਾਂ, ਸੇਮ ਉਹੀ ਆ, ਪਰ ਆ ਵੀ ਨਾ ਹੋਏ ਜਿਹੇ ਹੁੰਦੇ ਆ, ਤਾਂ ਇਹ ਜਿਹੇ ਸੂਟ ਹੈ।
ਉਹ ਹੈ।
ਚਲੋ ਜੀ, ਆਪਾਂ ਮਿਲਦੇ ਆਂ ਫਿਰ ਕਿਸੇ ਨੈਕਸਟ ਵੀਡੀਓ ਦੇ ਵਿੱਚ। ਆਪਾਂ ਨੂੰ ਹੁਣ ਹੋ ਗਿਆ ਟਾਈਮ ਬਹੁਤ ਜ਼ਿਆਦਾ ਤੇ ਹੁਣ ਤਕਰੀਬਨ ਸਾਢੇ ਕੁ ਅੱਠ ਦਾ ਟਾਈਮ ਹੋ ਗਿਆ, ਕਿਉਂਕਿ ਅਸੀਂ ਘਰੋਂ ਹੀ ਬਹੁਤ ਲੇਟ ਕੇ ਆਏ ਸੀ। ਤੇ ਹੁਣ ਆਪਾਂ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਜੀ।